ਸਾਡੇ ਦੋ ਇੰਪੋਰਟੈਂਟ ਇਸ਼ੂਜ਼ ਸੀਗੇ। ਇੱਕ ਤਾਂ ਤੁਸੀਂ ਸਾਰੇ ਅੱਛੀ ਤਰ੍ਹਾਂ ਜਾਣਦੇ ਹੋ ਕਿ ਅੱਜ ਪੰਜਾਬ ਦੇ ਵਿੱਚ ਬਦਲਾਖੋਰੀ ਜਿਹੜੀ ਆ ਉਹ ਸਿਖਰਾਂ ਤੇ ਆ। ਜਿਹੜਾ ਵੀ ਪੰਜਾਬ ਦੇ ਵਿੱਚ ਕੋਈ ਹਿੰਮਤ ਕਰਦਾ ਸਰਕਾਰ ਦੇ ਖਿਲਾਫ ਕੋਈ ਵੀ ਗੱਲ ਕਰਨ ਦਾ, ਨੁਕਤਾਚੀਨੀ ਕਰਨ ਦਾ, ਜਾਣਕਾਰੀ ਲੈਣ ਦਾ, ਉਹਨਾਂ ਦੇ ਉੱਤੇ ਕਿਵੇਂ ਰੈਂਡਮਲੀ ਪਰਚੇ ਦਰਜ ਕੀਤੇ ਗਏ, ਚਾਹੇ ਉਹ 10 ਪੱਤਰਕਾਰਾਂ ਦੇ, ਆਜ਼ਾਦ ਮੀਡੀਆ ਦੇ ਪਰਚੇ ਦਰਜ ਹੋਏ। ਉਸ ਤੋਂ ਬਾਅਦ ਅਤੀਸ਼ੀ ਨੇ ਜੋ ਅਪਸ਼ਬਦ ਬੋਲੇ ਵਿਧਾਨ ਸਭਾ ਦਿੱਲੀ 'ਚ, ਪਰਚਾ ਉਹਦਾ ਜਲੰਧਰ ਵਿੱਚ ਦਰਜ ਕਰਤਾ ਤੇ ਪਰਚਾ ਖਹਿਰੇ ਤੇ ਕਰਤਾ, ਪ੍ਰਗਟ ਸਿੰਘ ਤੇ ਕਰਤਾ, ਸੁਖਬੀਰ ਸਿੰਘ ਬਾਦਲ ਤੇ ਕਰਤਾ। ਇਹ ਦਰਸਾਉਂਦਾ ਵਾ ਕਿ ਅੱਜ ਪੰਜਾਬ ਇੱਕ ਪੁਲਿਸ ਸਟੇਟ ਬਣ ਕੇ ਰਹਿ ਗਿਆ ਵਾ। ਇਸ ਲਈ ਇੱਕ ਮੁੱਦਾ ਤਾਂ ਸਾਡਾ ਇਹ ਸੀਗਾ ਕਿ ਅਸੀਂ ਗਵਰਨਰ ਸਾਹਿਬ ਨੂੰ ਕਿਹਾ ਕਿ ਕਿਰਪਾ ਕਰਕੇ ਡੀਜੀਪੀ ਪੰਜਾਬ ਨੂੰ ਜਵਾਬ ਤਲਬੀ ਮੰਗੋ ਉਹਨਾਂ ਦੀ, ਔਰ ਵਿਸ਼ੇਸ਼ ਤੌਰ ਤੇ ਜਿਹੜੀ ਬਦਲਾਖੋਰੀ ਮੇਰੇ ਆਪਣੇ ਹਲਕੇ ਭੁਲੱਥ ਵਿੱਚ ਕੀਤੀ ਗਈ ਆ, ਪਿਛਲੀਆਂ ਬਲਾਕ ਸੰਮਤੀ, ਜ਼ਿਲ੍ਹਾ ਪਰਿਸ਼ਦ ਦੀਆਂ ਚੱਲਦੀਆਂ ਇਲੈਕਸ਼ਨਾਂ ਵਿੱਚ 9 ਮੁਕੱਦਮੇ ਦਰਜ ਕੀਤੇ ਗਏ ਨੇ, 9 FIRs ਝੂਠੀਆਂ, ਔਰ ਉਹਨਾਂ ਵਿੱਚ 2 ਦਰਜਨ ਤੋਂ ਜ਼ਿਆਦਾ ਇੰਪੋਰਟੈਂਟ ਕਾਂਗਰਸ ਦੇ ਆਗੂ, ਜਿਹੜੇ ਚੇਅਰਮੈਨ ਰਹੇ ਨੇ ਮਾਰਕੀਟ ਕਮੇਟੀਆਂ ਦੇ, ਜਿਹੜੇ ਨਗਰ ਪੰਚਾਇਤਾਂ ਦੇ ਪ੍ਰਧਾਨ ਨੇ, ਜਿਹੜੇ ਸਰਪੰਚ ਨੇ, ਪਿੰਡਾਂ ਦੇ ਨੰਬਰਦਾਰ ਨੇ, ਉਹਨਾਂ ਨੂੰ ਚੁਣ ਚੁਣ ਕੇ, ਕਿਸੇ ਨੂੰ ਇੱਧਰੋਂ ਚੁਣ ਲਿਆ, ਕਿਸੇ ਨੂੰ ਇੱਧਰੋਂ ਚੁਣ ਲਿਆ, ਕਿਸੇ ਨੂੰ ਇੱਧਰੋਂ ਚੁਣ ਲਿਆ, ਉਹਨਾਂ ਨੂੰ ਪਰਚਿਆਂ 'ਚ ਨਾਮਜ਼ਦ ਕਰਤਾ ਤਾਂ ਕਿ ਦਹਿਸ਼ਤ ਪਾਈ ਜਾ ਸਕੇ। ਔਰ ਇੱਥੇ ਹੀ ਬਸ ਨਹੀਂ, ਇੱਕ ਇਦਾਂ ਦੀ ਫਜ਼ੂਲ FIR ਦਰਜ ਕੀਤੀ ਹੈ, FIR number 251, police station Subhanpur. ਇੱਕ ਫਰਜ਼ੀ ਜਿਹੀ ਜੁਗਾੜ ਬਣਾ ਲਿਆ ਕਿ ਜੀ ਇਹਨਾਂ ਨੇ ਸਰਕਾਰੀ ਰਾਸ਼ਨ ਚੋਰੀ ਕੀਤਾ, ਔਰ ਹੜ੍ਹਾਂ ਦੇ ਟਾਈਮ ਦੀ ਗੱਲ ਬਣਾ ਕੇ ਉਹਦੇ 'ਚ ਪਹਿਲਾਂ ਸੱਤ ਬੰਦੇ ਨਾਮਜ਼ਦ ਕੀਤੇ ਔਰ ਉਸ ਤੋਂ ਬਾਅਦ ਉਹਨੂੰ ਅਣਪਛਾਤੇ ਰੱਖ ਦਿੱਤਾ, ਐਂਡ ਅਦਰ ਅਨਆਇਡੈਂਟੀਫਾਈਡ ਪਰਸਨਸ। ਅਣਪਛਾਤਿਆਂ ਵਿੱਚ ਚੱਲਦੀ ਇਲੈਕਸ਼ਨ 'ਚ ਜਿਹਦਾ ਦਿਲ ਕੀਤਾ, ਉਹਨਾਂ ਇੰਪੋਰਟੈਂਟ ਬੰਦਿਆਂ ਨੂੰ ਉਹਦੇ 'ਚ ਨਾਮਜ਼ਦ ਕਰਤਾ। ਇਹਦੇ ਨਾਲੋਂ ਜ਼ਿਆਦਾ ਮਤਲਬ ਬਦਲਾਖੋਰੀ, ਪੋਲੀਟੀਕਲ ਵੈਂਡੇਟਾ, ਪੋਲੀਟੀਕਲ ਟੈਰਰਿਜ਼ਮ ਮੇਰੇ ਖਿਆਲ ਸਾਰੇ ਦੇਸ਼ 'ਚ ਕਿਤੇ ਨਹੀਂ ਹੋ ਰਿਹਾ ਜੋ ਕੇਜਰੀਵਾਲ ਤੇ ਭਗਵੰਤ ਮਾਨ ਦੀ ਸਰਕਾਰ ਨੇ ਪੰਜਾਬ ਦੇ ਵਿੱਚ ਕੀਤਾ। ਅਸੀਂ ਡੀਜੀਪੀ, ਗਵਰਨਰ ਸਾਹਿਬ ਨੂੰ ਇਹ ਬੇਨਤੀ ਕੀਤੀ ਆ ਕਿ ਸਾਨੂੰ ਪੂਰਾ ਇੱਕ ਡੈਲੀਗੇਸ਼ਨ ਦਾ ਸਮਾਂ ਦਿਓ। ਉਹ ਜਿਹੜੇ 25 ਬੰਦੇ ਨਾਮਜ਼ਦ ਕੀਤੇ ਗਏ, ਉਹ ਗਵਰਨਰ ਸਾਹਿਬ ਦੇ ਮੱਥੇ ਲਾਉਣੇ ਆ। ਉਹਨਾਂ ਨੇ ਸਾਨੂੰ ਟਾਈਮ ਦੇ ਦਿੱਤਾ ਵਾ। ਔਰ ਇਸ ਤੋਂ ਇਲਾਵਾ ਜੋ ਪੰਜਾਬ ਦੇ ਵਿੱਚ ਇੱਕ ਬਹੁਤ ਦੋਨਾਂ ਹੱਥਾਂ ਨਾਲ ਪੰਜਾਬ ਦੇ ਸਰੋਤਾਂ ਨੂੰ ਲੁੱਟਿਆ ਜਾ ਰਿਹਾ, ਉਹਦੀ ਬੜੀ ਇੱਕ ਇੰਪੋਰਟੈਂਟ ਅਸੀਂ ਜਿਹੜੀ ਰਿਪਰੈਜ਼ੈਂਟੇਸ਼ਨ ਗਵਰਨਰ ਨੂੰ ਦਿੱਤੀ ਆ। ਪਿਛਲੇ ਸਮੇਂ ਵਿੱਚ ਕੈਬਨਿਟ ਪੰਜਾਬ ਨੇ ਪੰਜਾਬ ਲੈਂਡ ਪ੍ਰੀਜ਼ਰਵੇਸ਼ਨ ਐਕਟ, PLPA, ਉਹਦੇ ਵਿੱਚ ਇੱਕ ਬੜੀ ਹੁਸ਼ਿਆਰੀ ਨਾਲ ਤਬਦੀਲੀ ਕੀਤੀ ਹੈ। ਸੈਕਸ਼ਨ 4 ਨੂੰ ਅਮੈਂਡ ਕੀਤਾ। ਜਿੰਨੇ ਰਿਸਟ੍ਰਿਕਟਡ ਏਰੀਆ ਸੀ ਚੰਡੀਗੜ੍ਹ ਦੀ ਪੈਰੀਫੇਰੀ ਦੇ ਉੱਤੇ ਬਾਹਰ, ਨਵਾਂ ਚੰਡੀਗੜ੍ਹ ਦੇ ਲਾਗੇ, ਮੋਹਾਲੀ ਦੇ ਲਾਗੇ, ਔਰ ਇੱਥੋਂ ਲੈ ਕੇ ਪਠਾਨਕੋਟ ਤੱਕ ਜਿੰਨੀ ਕੰਢੀ ਦੀ ਬੈਲਟ ਸੀ, ਇਹ ਸਾਰਾ ਰਿਸਟ੍ਰਿਕਟਡ ਏਰੀਆ ਸੀਗਾ, ਫੋਰੈਸਟ ਲੈਂਡ ਸੀਗਾ, ਗ੍ਰੀਨ ਬੈਲਟ ਸੀਗੀ। ਇੱਥੇ ਕੋਈ ਵੀ ਵਿਅਕਤੀ ਫਾਰਮ ਹਾਊਸ ਨਹੀਂ ਸੀ ਬਣਾ ਸਕਦਾ। ਪਹਿਲਾਂ ਸ਼ਰਤ ਸੀ ਕਿ 2.5 ਏਕੜ ਘੱਟੋ ਘੱਟ ਜ਼ਮੀਨ ਹੋਵੇ, ਉਹਦੇ ਤੇ ਵੀ ਟੈਂਪਰੇਰੀ ਸਟਰਕਚਰ ਖੜਾ ਕੀਤਾ ਜਾ ਸਕਦਾ ਸੀਗਾ, ਹੋਰ ਤੁਸੀਂ ਕੁਝ ਨਹੀਂ ਸੀ ਬਣਾ ਸਕਦੇ। ਉਹਦੇ ਨਾਲ ਸਾਡੇ ਪੰਜਾਬ ਦੀ ਇਕੋਲੋਜੀ ਬਚੀ ਹੋਈ ਸੀ, ਵਾਤਾਵਰਨ ਬਚਿਆ ਹੋਇਆ ਸੀਗਾ। ਲੇਕਿਨ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਹੁਸ਼ਿਆਰੀ ਨਾਲ ਲੈਂਡ ਮਾਫੀਆ ਨਾਲ ਮਿਲ ਕੇ ਇਹਨਾਂ ਨੇ ਜਿਹੜੀ ਅਮੈਂਡਮੈਂਟ ਕੀਤੀ ਆ ਪੀਐਲਪੀਏ ਦੇ ਵਿੱਚ, ਉਹਦੇ 'ਚ ਇਹਨਾਂ ਨੇ ਹੁਣ ਅਲਾਉ ਕਰਤਾ ਕਿ ਤੁਸੀਂ 2.5 ਏਕੜ ਦੀ ਬਜਾਏ 1 ਏਕੜ ਵਿੱਚ ਪੂਰਾ ਫਾਰਮ ਹਾਊਸ, ਜਿੱਦਾਂ ਮਤਲਬ ਚੰਡੀਗੜ੍ਹ ਵਿੱਚ ਮਕਾਨ ਬਣਦੇ ਨੇ ਜਾਂ ਸ਼ਹਿਰਾਂ 'ਚ ਬਣਦੇ ਨੇ, 70-80% ਕਵਰਡ ਏਰੀਆ ਤੁਸੀਂ ਮਕਾਨ ਬਣਾ ਸਕਦੇ ਹੋ। ਔਰ ਇਹਦੇ 'ਚ ਜਿਹੜਾ ਲੈਂਡ ਮਾਫੀਆ ਦੀ ਗੱਲ ਕੀਤੀ ਆ, ਇਹਨਾਂ ਨੂੰ ਪਤਾ ਸੀਗਾ ਕਿ ਅਸੀਂ ਕੈਬਨਿਟ ਵਿੱਚ ਇਹ ਅਮੈਂਡਮੈਂਟ ਕਰਨੀ ਆ, ਮਾਸਟਰ ਪਲਾਨ ਨੂੰ ਛੇੜਛਾੜ ਕਰਨੀ ਆ। ਪਹਿਲਾਂ ਇਹਨਾਂ ਨੇ, ਦਿੱਲੀ ਦੇ ਲੋਕਾਂ ਨੇ, ਜਿਹੜੇ ਆਗੂ ਨੇ ਕੇਜਰੀਵਾਲ, ਸਿਸੋਡੀਆ, ਸਤਿੰਦਰ ਜੈਨ ਔਰ ਜਿਹੜਾ ਲੈਂਡ ਸ਼ਾਰਕਸ ਨੇ ਪੰਜਾਬ ਦੇ ਵਿੱਚ, ਪਹਿਲਾਂ ਇਹਨਾਂ ਨੇ ਜ਼ਮੀਨਾਂ ਚੱਕੀਆਂ, ਕਿਉਂਕਿ ਜਦੋਂ ਰਿਸਟ੍ਰਿਕਟਡ ਏਰੀਆ ਸੀਗਾ, ਮਿਸਾਲ ਦੇ ਤੌਰ ਤੇ ਚੰਡੀਗੜ੍ਹ ਦੇ ਨੇੜੇ ਨੇੜੇ ਰਿਸਟ੍ਰਿਕਟਡ ਏਰੀਆ ਦੀ ਕੀਮਤ 1-1 ਕਰੋੜ ਰੁਪਈਆ ਏਕੜ ਸੀਗਾ, ਕਿਉਂਕਿ ਉੱਥੇ ਕੁਝ ਤੁਸੀਂ ਬਣਾ ਨਹੀਂ ਸਕਦੇ ਸੀਗੇ। ਪਹਿਲਾਂ ਇਹਨਾਂ ਨੇ ਲੈਂਡ ਬੈਂਕ ਇਕੱਠਾ ਕੀਤਾ, ਇੱਥੋਂ ਲੈ ਕੇ ਚੰਡੀਗੜ੍ਹ ਤੋਂ ਪਠਾਨਕੋਟ, ਹੁਸ਼ਿਆਰਪੁਰ ਦੀ ਕੰਢੀ ਬੈਲਟ ਤੱਕ ਇਹਨਾਂ ਨੇ ਸਸਤੀਆਂ ਜ਼ਮੀਨਾਂ ਚੱਕੀਆਂ, ਕਿਉਂਕਿ ਇਹਨਾਂ ਨੂੰ ਪਤਾ ਸੀ ਕਿ ਅਸੀਂ ਇਹ ਕਾਨੂੰਨ ਵਿੱਚ ਤਬਦੀਲੀ ਕਰਾ ਲੈਣੀ ਕੈਬਨਿਟ ਤੋਂ। ਔਰ ਜ਼ਮੀਨਾਂ ਚੱਕਣ ਤੋਂ ਬਾਅਦ ਇਹਨਾਂ ਨੇ ਇਹ ਪੀਐਲਪੀਏ ਦਾ ਸੈਕਸ਼ਨ 4 ਵਿੱਚ ਜਿਹੜੀ ਤਬਦੀਲੀ ਕੀਤੀ ਆ, ਉਹਦੇ ਨਾਲ ਕੀ ਹੋਇਆ ਕਿ ਓਵਰਨਾਈਟ, ਰਾਤੋਂ ਰਾਤ ਇੱਕ ਦਾ 5 ਕਰੋੜ ਰੁਪਈਆ ਕਿੱਲੇ ਦਾ ਬਣਾ ਲਿਆ ਇਹਨਾਂ ਨੇ। ਇਹਦੇ ਨਾਲੋਂ ਵੱਡੀ ਠੱਗੀ ਪੰਜਾਬ ਦੇ ਨਾਲ ਨਹੀਂ ਹੋ ਸਕਦੀ। ਇਹ ਇਕੋਲੋਜੀ ਦਾ ਵੀ ਬਲਾਤਕਾਰ ਆ। ਇੱਥੇ ਹੁਣ ਚੰਡੀਗੜ੍ਹ ਤੋਂ ਲੈ ਕੇ ਤੇ ਪਠਾਨਕੋਟ ਤੱਕ ਸਾਰਾ ਕੰਕਰੀਟ ਜੰਗਲ ਬਣ ਜਾਏਗਾ, ਦਰਖਤ ਵੱਢੇ ਜਾਣਗੇ, ਲੇਕਿਨ ਕਿਸੇ ਦਿੱਲੀ ਵਾਲਿਆਂ ਨੂੰ ਕੀ ਪਰਵਾਹ ਹੈਗੀ, ਕਿਉਂਕਿ ਇੱਥੇ ਤਾਂ ਗੈਰ ਪੰਜਾਬੀਆਂ ਦਾ ਰਾਜ ਆ। ਸਾਡਾ ਚੀਫ ਸੈਕਟਰੀ ਗੈਰ ਪੰਜਾਬੀ, ਸਾਡਾ ਡੀਜੀਪੀ ਗੈਰ ਪੰਜਾਬੀ, ਸਾਡਾ ਹੋਮ ਸੈਕਟਰੀ ਗੈਰ ਪੰਜਾਬੀ, ਸਾਡੇ ਰੇਰਾ ਦਾ ਚੇਅਰਮੈਨ ਗੈਰ ਪੰਜਾਬੀ, ਸਾਡਾ ਇੰਡਸਟਰੀਅਲ ਕਾਰਪੋਰੇਸ਼ਨ ਦਾ ਚੇਅਰਮੈਨ ਗੈਰ ਪੰਜਾਬੀ। ਜਿੰਨੀਆਂ ਇੰਪੋਰਟੈਂਟ ਅਸਾਈਨਮੈਂਟਸ, ਉਹ ਪੋਜੀਸ਼ਨਾਂ ਨੇ, ਸਾਰੇ ਗੈਰ ਪੰਜਾਬੀਆਂ ਨੇ ਕਬਜ਼ਾ ਕਰ ਲਿਆ ਪੰਜਾਬ ਦੇ ਉੱਤੇ ਆਣ ਕੇ, ਕੋਠੀਆਂ ਤੇ ਕਬਜ਼ਾ ਕਰ ਲਿਆ ਸਾਡੀਆਂ, ਸਾਡੇ ਦਫ਼ਤਰਾਂ ਦੇ ਉੱਤੇ ਕਬਜ਼ਾ ਕਰ ਲਿਆ। ਜਿੰਨੀਆਂ ਨੌਕਰੀਆਂ ਉਹ ਸਾਰੀਆਂ ਗੈਰ ਪੰਜਾਬੀਆਂ ਨੂੰ ਦੇ ਦਿੱਤੀਆਂ। ਬਹੁਤ ਵੱਡਾ ਧੋਖਾ, ਬਹੁਤ ਵੱਡਾ ਫਰਾਡ ਇਸ ਸਰਕਾਰ ਨੇ ਕੀਤਾ। ਔਰ ਅੱਜ ਮੈਂ ਗਵਰਨਰ ਸਾਹਿਬ ਨੂੰ ਚੇਤੇ ਕਰਾਇਆ ਕਿ ਤੁਸੀਂ ਜਿਹੜਾ ਟੋਯੋਟਾ ਹਾਈਲਕਸ ਜਿਹੜੀਆਂ ਇਹਨਾਂ ਨੇ 144 ਗੱਡੀਆਂ ਖਰੀਦੀਆਂ ਸੜਕ ਸੁਰੱਖਿਆ ਫੋਰਸ ਲਈ, ਉਹਦੀ ਰੈਪਰੈਜ਼ੈਂਟੇਸ਼ਨ ਤੇ ਤੁਹਾਡੇ ਵੱਲੋਂ ਦਿੱਤੇ ਹੁਕਮਾਂ ਦੀ ਹੁਕਮ ਅਦੂਲੀ ਕੀਤੀ ਆ। ਗਵਰਨਰ ਸਾਹਿਬ ਨੇ ਲਿਖਿਆ ਪਿਛਲੇ ਦਿਨੀਂ ਡੀਜੀਪੀ ਨੂੰ ਕਿ ਇਹਦੀ ਪ੍ਰੋਪਰ ਜਾਂਚ ਕਰਾ ਕੇ ਤੇ ਰਿਪੋਰਟ ਦਿੱਤੀ ਜਾਵੇ, ਲੇਕਿਨ ਡੀਜੀਪੀ ਨੇ, ਪੰਜਾਬ ਸਰਕਾਰ ਨੇ ਗਵਰਨਰ ਦੇ ਹਦਾਇਤਾਂ ਨੂੰ ਛਿੱਕੇ ਤੇ ਟੰਗਿਆ ਵਾ। ਔਰ ਤੁਸੀਂ ਸਾਰੇ ਜਾਣਦੇ ਕਿ ਟੋਯੋਟਾ ਹਾਈਲੈਕਸ ਦੀ ਇੱਕ ਗੱਡੀ ਦੇ ਪਿੱਛੇ 10 ਤੋਂ 15 ਲੱਖ ਰੁਪਇਆ ਡਿਸਕਾਊਂਟ ਮਿਲਦਾ, ਲੇਕਿਨ ਪੰਜਾਬ ਸਰਕਾਰ ਨੇ ਪੂਰੇ ਪੈਸੇ ਦਿੱਤੇ 144 ਗੱਡੀਆਂ ਦੇ ਤੇ ਬਾਅਦ ਵਿੱਚ ਪੈਸਾ ਕਮਿਸ਼ਨ ਵਿੱਚ ਖਾਧਾ। ਡੀਜੀਪੀ ਦੇ ਨਾਮ ਤੇ ਬਿਲਿੰਗ ਆ, ਭਗਵੰਤ ਮਾਨ ਉਹਦਾ ਹੋਮ ਮਿਨਿਸਟਰ ਆ ਔਰ ਇਹਦੇ ਨਾਲੋਂ ਵੱਡੀ ਠੱਗੀ, black and white, open and shut case of corruption, ਲੇਕਿਨ ਕੋਈ ਜਾਂਚ ਨਹੀਂ ਕਰਾਈ। ਪਰ ਜੇ ਸਾਡੇ ਤੇ FIR ਦਰਜ ਕਰਨੀ ਆ ਤੇ ਉਹ ਤਾਂ ਫੋਰੈਂਸਿਕ ਜਾਂਚ ਘੰਟਿਆਂ 'ਚ ਹੀ ਲੈ ਆਉਂਦੇ ਨੇ। ਔਰ ਜਿਹੜੀ ਆਡੀਓ ਦੀ ਜਾਂਚ ਕਰਾਈ, ਉਹ ਕਿਵੇਂ, ਕਿਹੜੀ ਫੋਰੈਂਸਿਕ ਹੈ ਅਤੀਸ਼ੀ ਦੀ? ਅਤੀਸ਼ੀ ਦਾ ਜਿਹੜਾ ਵੌਇਸ ਸੈਂਪਲ ਤਾਂ ਲਿਆ ਹੀ ਨਹੀਂ ਸਾਡੀ ਲੈਬ ਨੇ, ਉਹ ਕਿਵੇਂ ਕਹਿ ਦਿੱਤਾ ਕਿ ਉੱਥੇ ਅਤੀਸ਼ੀ ਨੇ ਫਲਾਣੇ ਸ਼ਬਦ ਨਹੀਂ ਬੋਲੇ? ਇਸ ਤਰ੍ਹਾਂ ਦਾ ਫਰਾਡ ਪੰਜਾਬ ਦੇ ਵਿੱਚ ਚੱਲ ਰਿਹਾ। ਅੱਜ ਸਾਡਾ ਵਫਦ ਜਿਹੜਾ ਸੀਗਾ, ਉਹ ਪੰਜਾਬ ਕਿਸਾਨ ਕਾਂਗਰਸ ਦੇ ਪ੍ਰਧਾਨ ਸਾਹਿਬ ਮੇਰੇ ਨਾਲ ਖੜੇ ਨੇ, ਸਰਦਾਰ ਕਿਰਨਜੀਤ ਸਿੰਘ ਜੀ ਸੰਧੂ ਅਤੇ ਦੂਜੇ ਆਫਿਸ ਬੇਅਰਰਸ। ਅਸੀਂ ਇਹ ਦੋਨੋਂ ਰੈਪਰੈਜ਼ੈਂਟੇਸ਼ਨਾਂ ਗਵਰਨਰ ਨੂੰ ਦੇ ਕੇ ਆਏ ਹਾਂ। ਆਸ ਕਰਦੇ ਹਾਂ ਕਿ ਗਵਰਨਰ ਕਨਸਟੀਟਿਊਸ਼ਨਲ ਹੈੱਡ ਆ, ਇਹਦੇ ਵਿੱਚ ਕੋਈ ਨਾ ਕੋਈ ਮੁਦਾਖਲਤ ਕਰਕੇ ਤੇ ਇਸ ਪੰਜਾਬ ਨੂੰ ਇਨਸਾਫ ਦਿਵਾਉਣ ਦੀ ਕੋਸ਼ਿਸ਼ ਕਰਨਗੇ। ਧੰਨਵਾਦ ਤੁਹਾਡਾ।
ਖਹਿਰਾ ਸਾਹਿਬ, ਜੋ FIR ਦਰਜ ਹੋਈ ਹੈ, ਉਹ 6 ਘੰਟਿਆਂ ਬਾਅਦ ਹੀ ਜਿਹੜੀ ਆ ਉਹ ਦਰਜ ਕਰ ਲਿੱਤੀ ਗਈ, 1 ਵਜੇ ਦੇ ਤਕਰੀਬਨ ਆ
ਹਾਂਜੀ, ਮੈਂ ਦੇਖੀ ਉਹਦੀ ਟਾਈਮਿੰਗ।
ਤੇ 11 ਵਜੇ ਦੇ, ਕੀ ਲੱਗਦਾ 6 ਘੰਟਿਆਂ ਦੇ ਵਿੱਚ ਵਿੱਚ ਵੌਇਸ ਸੈਂਪਲਿੰਗ ਲੈ ਕੇ ਜਿਹੜੀ ਆ ਉਹ ਪਾਸ ਦੀ ਰਿਪੋਰਟ ਵੀ ਆ ਗਈ।
ਸੋ ਉਹੀ ਤਾਂ ਮੈਂ ਜ਼ਿਕਰ ਕੀਤਾ ਵਾ। ਮਤਲਬ ਹੀ ਕੋਈ ਨਹੀਂਗਾ। ਇਹ ਸਾਰਾ ਫਰਾਡੂਲੈਂਟ ਕਨਕੌਕਟਡ ਸਟੋਰੀ ਆ ਕਿ 6 ਘੰਟਿਆਂ 'ਚ ਪਰਚਾ ਦਰਜ ਹੋ ਗਿਆ। ਜਲੰਧਰ ਦੇ ਸੀਪੀ ਨੇ 6 ਘੰਟਿਆਂ ਦੇ ਵਿੱਚ ਵੌਇਸ ਸੈਂਪਲ ਵੀ, ਸੌਰੀ, ਆਡੀਓ ਦੀ ਫੋਰੈਂਸਿਕ ਜਾਂਚ ਵੀ ਲੈ ਲਈ, ਵੀਡੀਓ ਦੀ। ਤੇ ਜਦ ਮੈਂ ਕਿਹਾ ਕਿ ਅਤੀਸ਼ੀ ਜਿਹੜੇ ਕਿ ਅਪਸ਼ਬਦ ਬੋਲੀ ਗੁਰੂ ਤੇਗ ਬਹਾਦਰ ਸਾਹਿਬ ਜਾਂ ਸਾਡੇ ਗੁਰੂਆਂ ਵਾਸਤੇ, ਉਹਦਾ ਵੌਇਸ ਦਾ ਸੈਂਪਲ ਤਾਂ ਲਿਆ ਹੀ ਨਹੀਂ ਗਿਆ ਵਾ। ਉਹਦੇ ਸੈਂਪਲਿੰਗ ਤੋਂ ਬਗੈਰ ਹੀ ਫੋਰੈਂਸਿਕ ਨੇ ਉਹਨੂੰ ਜਾਂਚ ਦਿੱਤੀ। ਅਸਲ ਕੌਗਨੀਜੈਂਸ ਇਹਦੀ ਸਪੀਕਰ ਦਿੱਲੀ ਨੇ ਲਈ ਆ। ਇਹਨਾਂ ਨੂੰ ਨੋਟਿਸ ਕੱਢਿਆ ਸੀਗਾ। ਇਹਨਾਂ ਨੇ ਕੱਲ 10 ਦਿਨ ਦਾ ਟਾਈਮ ਹੋਰ ਮੰਗਿਆ, ਪਰ ਮੈਨੂੰ ਪਤਾ ਲੱਗਿਆ ਕਿ ਉਹ 10 ਦਿਨ ਦੇ ਟਾਈਮ ਦੇਣ ਤੋਂ ਇਨਕਾਰੀ ਨੇ ਔਰ ਉਹਨਾਂ ਨੇ ਕਿਹਾ ਕਿ ਅਗਲੇ 48 ਘੰਟਿਆਂ ਵਿੱਚ ਸਾਨੂੰ ਫੋਰੈਂਸਿਕ ਜਾਂਚ ਦੀ ਰਿਪੋਰਟ ਵੀ ਦਿਓ, FIR ਦੀ ਕਾਪੀ ਵੀ ਦਿਓ। ਦੇਖੋ, 2 ਦਿਨ FIR ਚੋਰਾਂ ਵਾਂਗੂ, ਹਲੇ ਵੀ ਚੋਰਾਂ ਵਾਂਗੂ, ਹਲੇ ਅਪਲੋਡ ਨਹੀਂ ਕੀਤੀ। ਜਿਹੜਾ ਕਾਨੂੰਨ ਕਹਿੰਦਾ ਵਾ ਕਿ it should be uploaded online, ਉਹ ਵੀ ਨਹੀਂ ਕੀਤੀ। ਇਸ ਕਰਕੇ ਪੰਜਾਬ ਦੇ ਵਿੱਚ ਜਦੋਂ ਪਹਿਲਾਂ ਰਿਪੀਟਡਲੀ ਕਹਿ ਰਿਹਾ, ਪੰਜਾਬ ਦੇ ਲੋਕਾਂ ਨੂੰ ਕਹੂੰਗਾ ਕਿ ਜ਼ਿਆਦਾ ਤੋਂ ਜ਼ਿਆਦਾ ਇਹ ਸ਼ਬਦ ਵਰਤੋ ਕਿ ਅੱਜ ਪੰਜਾਬ ਨੂੰ ਪੁਲਿਸ ਰਾਜ ਬਣਾਤਾ, ਪੁਲਿਸ ਸਟੇਟ ਬਣਾਤਾ।
10 ਘੰਟੇ ਦਾ ਸਮਾਂ ਵੀ ਮੰਗਿਆ ਗਿਆ, ਸੋ ਮਾਫ ਕਰਨਾ, 10 ਦਿਨ ਦਾ।
10 ਦਿਨ ਦਾ।
ਮੰਗਿਆ। ਸੀਪੀ ਜਲੰਧਰ ਨੇ ਵੀ, ਡੀਜੀਪੀ ਪੰਜਾਬ ਨੇ ਵੀ ਤੇ ਨਾਲ ਹੀ ਸਪੈਸ਼ਲ ਡੀਜੀਪੀ ਜਿਹੜੇ ਸਾਈਬਰ ਕ੍ਰਾਈਮ ਨੇ, ਉਹਨਾਂ ਨੇ ਵੀ।
ਹਾਂਜੀ, ਹਾਂਜੀ।
ਜਵਾਬ ਤਲਬੀ ਕਰ ਦਾਂਗੇ।
ਮੈਂ ਦੇਖਿਆ, ਉਹਨਾਂ ਨੇ ਮੰਨਣਾ ਨਹੀਂਗਾ। ਉਹਨਾਂ ਨੇ ਕਹਿ ਦਿੱਤਾ ਕਿ ਮੈਨੂੰ ਲੱਗਦਾ ਕਿ ਉਹ ਇਹਨੂੰ ਸ਼ਾਰਟਲੀ ਫੋਲੋ ਅਪ ਕਰਨਗੇ। ਔਰ ਅਫਸਰਾਂ ਨੂੰ ਮੈਂ ਸਿਰਫ ਕਹਿਣਾ ਚਾਹੁੰਦਾ ਕਿ ਤੁਹਾਨੂੰ ਹੱਥ ਠੋਕੇ ਬਣਾ ਕੇ, ਤੁਹਾਡਾ ਇਸਤੇਮਾਲ ਕਰਕੇ ਪਰਚੇ ਅਲਟੀਮੇਟਲੀ ਜਾਂ ਐਕਸ਼ਨ ਤੁਹਾਡੇ ਤੇ ਹੋਣਾ। ਹੁਣ ਜੇ ਕੋਈ ਸਪੀਕਰ ਵਿਧਾਨ ਸਭਾ ਆਟੋਨੋਮਸ ਬਾਡੀ ਆ ਵਿਧਾਨ ਸਭਾ ਦਿੱਲੀ, ਇਹ ਪ੍ਰਾਪਰਟੀ ਉਹਨਾਂ ਦੀ ਸੀਗੀ। ਅਗਰ ਉਹਨਾਂ ਨੇ ਕੋਈ ਐਕਸ਼ਨ ਲਿਆ ਤਾਂ ਸੀਪੀ ਦਾ ਨੁਕਸਾਨ ਹੋਣਾ, ਸਪੈਸ਼ਲ ਡੀਜੀਪੀ ਜਿਹੜਾ ਹੈ ਸਾਈਬਰ ਕ੍ਰਾਈਮ ਦਾ ਨੁਕਸਾਨ ਹੋਣਾ, ਡੀਜੀਪੀ ਦਾ। ਇਹਨਾਂ ਨੇ ਜਿਹੜੇ ਝਾੜੂ ਵਾਲੇ ਜਿਹੜੇ ਬੈਠੇ ਨੇ, ਇਹਨਾਂ ਨੇ ਤਾਂ ਫਰਜ਼ੀ ਤੇ ਜ਼ੁਬਾਨੀ ਹੁਕਮ ਦਿੱਤੇ, ਇਹ ਤਾਂ ਕਿਸੇ ਘੇਰੇ 'ਚ ਨਹੀਂ ਆਉਣੇ। ਇਸ ਕਰਕੇ ਇਹ ਸਾਰੀਆਂ ਗੱਲਾਂ ਦਰਸਾਉਂਦੀਆਂ ਨੇ ਬਾਰ-ਬਾਰ ਕਿ ਪੰਜਾਬ ਪੁਲਿਸ ਰਾਜ ਵਿੱਚ ਤਬਦੀਲ ਹੋ ਚੁੱਕਾ ਹੈ।
ਖਹਿਰਾ ਸਾਹਿਬ, ਜਿਹੜੇ ਮੁਕੱਦਮੇ ਤੁਹਾਡੇ ਖਿਲਾਫ ਦਰਜ ਹੋਏ ਤੇ ਨਾਲ ਹੋਏ ਕਾਂਗਰਸੀਆਂ ਦੇ ਖਿਲਾਫ, ਕੀ ਕਾਂਗਰਸ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਖਿਲਾਫ ਲਾਮਬੰਦ ਹੋ ਰਹੀ ਹੈ?
ਦੇਖੋ, ਸਾਡਾ ਇਹ ਜਿਹੜੀ ਬਦਲਾਖੋਰੀ, ਪਹਿਲਾਂ ਤਾਂ ਮੈਂ ਕਹਿਣਾ ਚਾਹੁੰਦਾ ਕਿ ਪੁਰਾਣੇ ਸਮੇਂ 'ਚ ਮਾੜਾ ਮੋਟਾ ਲੀਡਰਾਂ ਦੀ ਆਪਸ ਵਿੱਚ ਹੋਇਆ ਕਰਦੀ ਸੀ, ਲੇਕਿਨ ਇਹਨਾਂ ਨੇ ਸਰਪੰਚ ਪੱਧਰ ਤੱਕ, ਪੰਚ ਪੱਧਰ ਤੱਕ, ਕਾਉਂਸਲਰ ਪੱਧਰ ਤੱਕ, ਆਮ ਬੰਦੇ ਤੱਕ ਪੱਧਰ ਤੱਕ ਬਦਲਾਖੋਰੀ ਪਹੁੰਚਾਤੀ ਆ। ਕਾਂਗਰਸ ਪਾਰਟੀ ਮਨਰੇਗਾ ਦੇ ਜਿਹੜੇ ਕਾਨੂੰਨ ਬਦਲੇ ਨੇ, ਉਹਦੇ ਇੱਕ ਪਬਲਿਕ ਕੰਟੈਕਟ ਪ੍ਰੋਗਰਾਮ ਕੀਤਾ। ਮੈਂ ਬਘੇਲ ਸਾਹਿਬ ਨੂੰ ਕਿਹਾ ਸੀਗਾ ਕਿ ਇੱਕ ਸਪੈਸ਼ਲ ਕੰਡੈਮਨੇਸ਼ਨ ਜਿਹੜੀ ਆ, ਜੋ ਬਦਲਾਖੋਰੀ ਹੋ ਰਹੀ ਕਾਂਗਰਸ ਦੇ ਲੀਡਰਾਂ ਦੇ ਖਿਲਾਫ ਪਰਚੇ ਦਰਜ ਹੋ, ਮੇਰੇ ਤੇ ਤਾਂ ਹੁਣ ਛੇਵਾਂ ਪਰਚਾ ਦਰਜ ਕਰਤਾ ਸੀ, ਛੇਵਾਂ ਸਿਰਫ ਆ ਪਿਛਲੇ 3, 3.5 ਸਾਲ ਵਿੱਚ। ਸੋ ਮੈਂ ਸਮਝਦਾ ਕਿ ਕਾਂਗਰਸ ਪਾਰਟੀ ਨੂੰ ਆਪਣੇ ਲੀਡਰਾਂ ਨੂੰ ਡਿਫੈਂਡ ਔਰ ਵਰਕਰਾਂ ਨੂੰ ਡਿਫੈਂਡ ਕਰਨ ਦੀ ਬਹੁਤ ਲੋੜ ਆ। ਔਰ ਮੈਂ ਤਾਂ ਇਹ ਕਹਿ ਰਿਹਾ ਪਬਲਿਕਲੀ ਕਿ ਪ੍ਰਮਾਤਮਾ ਕਰੇ ਸਾਡੀ ਸਰਕਾਰ ਬਣੇ, ਇੱਕ ਪੂਰਾ ਪੋਲੀਟੀਕਲ ਵੈਂਡੇਟਾ ਕਮਿਸ਼ਨ ਬਣਾਇਆ ਜਾਵੇਗਾ, ਜਿਹਦੇ 'ਚ ਸੈਂਕੜੇ ਹਜ਼ਾਰਾਂ ਕੇਸ ਜਿਹੜੇ ਪੰਜਾਬ 'ਚ ਦਰਜ ਹੋਏ ਨੇ, ਨਾ ਸਿਰਫ ਕਾਂਗਰਸ ਵਰਕਰਾਂ ਦੇ ਖਿਲਾਫ, ਕਿਸੇ ਵੀ ਖਿਲਾਫ ਪਰਚੇ ਦਰਜ ਨੇ, ਉਹ ਆਉਣਗੇ ਔਰ ਉਹਦੇ ਤੇ ਅਸੀਂ ਉਹਨਾਂ ਨੂੰ ਇਨਸਾਫ ਦਿਆਂਗੇ। ਉਲਟੇ ਪਰਚੇ, ਜਿਨ੍ਹਾਂ ਲੋਕਾਂ ਨੇ ਝੂਠੇ ਪਰਚੇ ਦਰਜ ਕਰਾਏ ਨੇ, ਸੈਕਸ਼ਨ 182 ਲਾ ਕੇ ਉਹਨਾਂ ਦੇ ਉੱਤੇ ਉਲਟੇ ਪਰਚੇ ਦਰਜ ਕਰਾਵਾਂਗੇ। ਦੱਸੋ, ਰੈਡੀ ਆ ਤੁਸੀਂ?
ਦਾਦੋ ਰੈਡੀ ਹੋਈ? ਹਾਂਜੀ। ਖਹਿਰਾ ਸਾਹਿਬ, ਅੱਜ ਗਵਰਨਰ ਸਾਹਿਬ ਨੂੰ ਮਿਲ ਕੇ ਆਏ।
ਦੋਸਤੋ, ਇਸ ਤਰ੍ਹਾਂ ਅੱਜ ਅਸੀਂ ਆਨਰੇਬਲ ਗਵਰਨਰ ਪੰਜਾਬ ਨੂੰ ਮਿਲੇ ਆ। ਸਾਡੇ ਦੋ ਇੰਪੋਰਟੈਂਟ ਇਸ਼ੂਜ਼ ਸੀਗੇ। ਇੱਕ ਤਾਂ ਤੁਸੀਂ ਸਾਰੇ ਅੱਛੀ ਤਰ੍ਹਾਂ ਜਾਣਦੇ ਹੋ ਕਿ ਅੱਜ ਪੰਜਾਬ ਦੇ ਵਿੱਚ ਬਦਲਾਖੋਰੀ ਜਿਹੜੀ ਆ ਉਹ ਸਿਖਰਾਂ ਤੇ ਆ। ਜਿਹੜਾ ਵੀ ਪੰਜਾਬ ਦੇ ਵਿੱਚ ਕੋਈ ਹਿੰਮਤ ਕਰਦਾ ਸਰਕਾਰ ਦੇ ਖਿਲਾਫ ਕੋਈ ਵੀ ਗੱਲ ਕਰਨ ਦਾ, ਨੁਕਤਾਚੀਨੀ ਕਰਨ ਦਾ, ਜਾਣਕਾਰੀ ਲੈਣ ਦਾ, ਉਹਨਾਂ ਦੇ ਉੱਤੇ ਕਿਵੇਂ ਰੈਂਡਮਲੀ ਪਰਚੇ ਦਰਜ ਕੀਤੇ ਗਏ, ਚਾਹੇ ਉਹ 10 ਪੱਤਰਕਾਰਾਂ ਦੇ, ਆਜ਼ਾਦ ਮੀਡੀਆ ਦੇ ਪਰਚੇ ਦਰਜ ਹੋਏ। ਉਸ ਤੋਂ ਬਾਅਦ ਅਤੀਸ਼ੀ ਨੇ ਜੋ ਅਪਸ਼ਬਦ ਬੋਲੇ ਵਿਧਾਨ ਸਭਾ ਦਿੱਲੀ 'ਚ, ਪਰਚਾ ਉਹਦਾ ਜਲੰਧਰ ਵਿੱਚ ਦਰਜ ਕਰਤਾ ਤੇ ਪਰਚਾ ਖਹਿਰੇ ਤੇ ਕਰਤਾ, ਪ੍ਰਗਟ ਸਿੰਘ ਤੇ ਕਰਤਾ, ਸੁਖਬੀਰ ਸਿੰਘ ਬਾਦਲ ਤੇ ਕਰਤਾ। ਇਹ ਦਰਸਾਉਂਦਾ ਵਾ ਕਿ ਅੱਜ ਪੰਜਾਬ ਇੱਕ ਪੁਲਿਸ ਸਟੇਟ ਬਣ ਕੇ ਰਹਿ ਗਿਆ ਵਾ। ਇਸ ਲਈ ਇੱਕ ਮੁੱਦਾ ਤਾਂ ਸਾਡਾ ਇਹ ਸੀਗਾ ਕਿ ਅਸੀਂ ਗਵਰਨਰ ਸਾਹਿਬ ਨੂੰ ਕਿਹਾ ਕਿ ਕਿਰਪਾ ਕਰਕੇ ਡੀਜੀਪੀ ਪੰਜਾਬ ਨੂੰ ਜਵਾਬ ਤਲਬੀ ਮੰਗੋ ਉਹਨਾਂ ਦੀ, ਔਰ ਵਿਸ਼ੇਸ਼ ਤੌਰ ਤੇ ਜਿਹੜੀ ਬਦਲਾਖੋਰੀ ਮੇਰੇ ਆਪਣੇ ਹਲਕੇ ਭੁਲੱਥ ਵਿੱਚ ਕੀਤੀ ਗਈ ਆ, ਪਿਛਲੀਆਂ ਬਲਾਕ ਸੰਮਤੀ, ਜ਼ਿਲ੍ਹਾ ਪਰਿਸ਼ਦ ਦੀਆਂ ਚੱਲਦੀਆਂ ਇਲੈਕਸ਼ਨਾਂ ਵਿੱਚ 9 ਮੁਕੱਦਮੇ ਦਰਜ ਕੀਤੇ ਗਏ ਨੇ, 9 FIRs ਝੂਠੀਆਂ, ਔਰ ਉਹਨਾਂ ਵਿੱਚ 2 ਦਰਜਨ ਤੋਂ ਜ਼ਿਆਦਾ ਇੰਪੋਰਟੈਂਟ ਕਾਂਗਰਸ ਦੇ ਆਗੂ, ਜਿਹੜੇ ਚੇਅਰਮੈਨ ਰਹੇ ਨੇ ਮਾਰਕੀਟ ਕਮੇਟੀਆਂ ਦੇ, ਜਿਹੜੇ ਨਗਰ ਪੰਚਾਇਤਾਂ ਦੇ ਪ੍ਰਧਾਨ ਨੇ, ਜਿਹੜੇ ਸਰਪੰਚ ਨੇ ਪਿੰਡਾਂ ਦੇ, ਨੰਬਰਦਾਰ ਨੇ, ਉਹਨਾਂ ਨੂੰ ਚੁਣ ਚੁਣ ਕੇ, ਕਿਸੇ ਨੂੰ ਇੱਧਰੋਂ ਚੁਣ ਲਿਆ, ਕਿਸੇ ਨੂੰ ਇੱਧਰੋਂ ਚੁਣ ਲਿਆ, ਕਿਸੇ ਨੂੰ ਇੱਧਰੋਂ ਚੁਣ ਲਿਆ, ਉਹਨਾਂ ਨੂੰ ਪਰਚਿਆਂ 'ਚ ਨਾਮਜ਼ਦ ਕਰਤਾ ਤਾਂ ਕਿ ਦਹਿਸ਼ਤ ਪਾਈ ਜਾ ਸਕੇ। ਔਰ ਇੱਥੇ ਹੀ ਬਸ ਨਹੀਂ, ਇੱਕ ਇਦਾਂ ਦੀ ਫਜ਼ੂਲ FIR ਦਰਜ ਕੀਤੀ ਹੈ, FIR number 251, police station Subhanpur. ਇੱਕ ਫਰਜ਼ੀ ਜਿਹੀ ਜੁਗਾੜ ਬਣਾ ਲਿਆ ਕਿ ਜੀ ਇਹਨਾਂ ਨੇ ਸਰਕਾਰੀ ਰਾਸ਼ਨ ਚੋਰੀ ਕੀਤਾ, ਔਰ ਹੜ੍ਹਾਂ ਦੇ ਟਾਈਮ ਦੀ ਗੱਲ ਬਣਾ ਕੇ ਉਹਦੇ 'ਚ ਪਹਿਲਾਂ ਸੱਤ ਬੰਦੇ ਨਾਮਜ਼ਦ ਕੀਤੇ ਔਰ ਉਸ ਤੋਂ ਬਾਅਦ ਉਹਨੂੰ ਅਣਪਛਾਤੇ ਰੱਖ ਦਿੱਤਾ, ਐਂਡ ਅਦਰ ਅਨਆਇਡੈਂਟੀਫਾਈਡ ਪਰਸਨਸ। ਅਣਪਛਾਤਿਆਂ ਵਿੱਚ ਚੱਲਦੀ ਇਲੈਕਸ਼ਨ 'ਚ ਜਿਹਦਾ ਦਿਲ ਕੀਤਾ, ਉਹਨਾਂ ਇੰਪੋਰਟੈਂਟ ਬੰਦਿਆਂ ਨੂੰ ਉਹਦੇ 'ਚ ਨਾਮਜ਼ਦ ਕਰਤਾ। ਇਹਦੇ ਨਾਲੋਂ ਜ਼ਿਆਦਾ ਮਤਲਬ ਬਦਲਾਖੋਰੀ, ਪੋਲੀਟੀਕਲ ਵੈਂਡੇਟਾ, ਪੋਲੀਟੀਕਲ ਟੈਰਰਿਜ਼ਮ ਮੇਰੇ ਖਿਆਲ ਸਾਰੇ ਦੇਸ਼ 'ਚ ਕਿਤੇ ਨਹੀਂ ਹੋ ਰਿਹਾ, ਜੋ ਕੇਜਰੀਵਾਲ ਤੇ ਭਗਵੰਤ ਮਾਨ ਦੀ ਸਰਕਾਰ ਨੇ ਪੰਜਾਬ ਦੇ ਵਿੱਚ ਕੀਤਾ। ਅਸੀਂ ਡੀਜੀਪੀ, ਗਵਰਨਰ ਸਾਹਿਬ ਨੂੰ ਇਹ ਬੇਨਤੀ ਕੀਤੀ ਆ ਕਿ ਸਾਨੂੰ ਪੂਰਾ ਇੱਕ ਡੈਲੀਗੇਸ਼ਨ ਦਾ ਸਮਾਂ ਦਿਓ। ਉਹ ਜਿਹੜੇ 25 ਬੰਦੇ ਨਾਮਜ਼ਦ ਕੀਤੇ ਗਏ, ਉਹ ਗਵਰਨਰ ਸਾਹਿਬ ਦੇ ਮੱਥੇ ਲਾਉਣੇ ਆ। ਉਹਨਾਂ ਨੇ ਸਾਨੂੰ ਟਾਈਮ ਦੇ ਦਿੱਤਾ ਵਾ। ਔਰ ਇਸ ਤੋਂ ਇਲਾਵਾ ਜੋ ਪੰਜਾਬ ਦੇ ਵਿੱਚ ਇੱਕ ਬਹੁਤ ਦੋਨਾਂ ਹੱਥਾਂ ਨਾਲ ਪੰਜਾਬ ਦੇ ਸਰੋਤਾਂ ਨੂੰ ਲੁੱਟਿਆ ਜਾ ਰਿਹਾ, ਉਹਦੀ ਬੜੀ ਇੱਕ ਇੰਪੋਰਟੈਂਟ ਅਸੀਂ ਜਿਹੜੀ ਰਿਪਰੈਜ਼ੈਂਟੇਸ਼ਨ ਗਵਰਨਰ ਨੂੰ ਦਿੱਤੀ ਆ। ਪਿਛਲੇ ਸਮੇਂ ਵਿੱਚ ਕੈਬਨਿਟ ਪੰਜਾਬ ਨੇ ਪੰਜਾਬ ਲੈਂਡ ਪ੍ਰੀਜ਼ਰਵੇਸ਼ਨ ਐਕਟ, PLPA, ਉਹਦੇ ਵਿੱਚ ਇੱਕ ਬੜੀ ਹੁਸ਼ਿਆਰੀ ਨਾਲ ਤਬਦੀਲੀ ਕੀਤੀ ਹੈ। ਸੈਕਸ਼ਨ 4 ਨੂੰ ਅਮੈਂਡ ਕੀਤਾ। ਜਿੰਨੇ ਰਿਸਟ੍ਰਿਕਟਡ ਏਰੀਆ ਸੀ ਚੰਡੀਗੜ੍ਹ ਦੀ ਪੈਰੀਫਰੀ ਦੇ ਉੱਤੇ ਬਾਹਰ, ਨਵਾਂ ਚੰਡੀਗੜ੍ਹ ਦੇ ਲਾਗੇ, ਮੋਹਾਲੀ ਦੇ ਲਾਗੇ ਔਰ ਇੱਥੋਂ ਲੈ ਕੇ ਪਠਾਨਕੋਟ ਤੱਕ ਜਿੰਨੀ ਕੰਢੀ ਦੀ ਬੈਲਟ ਸੀ, ਇਹ ਸਾਰਾ ਰਿਸਟ੍ਰਿਕਟਡ ਏਰੀਆ ਸੀਗਾ, ਫੋਰੈਸਟ ਲੈਂਡ ਸੀਗਾ, ਗ੍ਰੀਨ ਬੈਲਟ ਸੀਗੀ। ਇੱਥੇ ਕੋਈ ਵੀ ਵਿਅਕਤੀ ਫਾਰਮ ਹਾਊਸ ਨਹੀਂ ਸੀ ਬਣਾ ਸਕਦਾ। ਪਹਿਲਾਂ ਸ਼ਰਤ ਸੀ ਕਿ 2.5 ਏਕੜ ਘੱਟੋ ਘੱਟ ਜ਼ਮੀਨ ਹੋਵੇ, ਉਹਦੇ ਤੇ ਵੀ ਟੈਂਪਰੇਰੀ ਸਟਰਕਚਰ ਖੜਾ ਕੀਤਾ ਜਾ ਸਕਦਾ ਸੀਗਾ, ਹੋਰ ਤੁਸੀਂ ਕੁਝ ਨਹੀਂ ਸੀ ਬਣਾ ਸਕਦੇ। ਉਹਦੇ ਨਾਲ ਸਾਡੇ ਪੰਜਾਬ ਦੀ ਇਕੋਲੋਜੀ ਬਚੀ ਹੋਈ ਸੀ, ਵਾਤਾਵਰਨ ਬਚਿਆ ਹੋਇਆ ਸੀਗਾ। ਲੇਕਿਨ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਹੁਸ਼ਿਆਰੀ ਨਾਲ ਲੈਂਡ ਮਾਫੀਆ ਨਾਲ ਮਿਲ ਕੇ ਇਹਨਾਂ ਨੇ ਜਿਹੜੀ ਅਮੈਂਡਮੈਂਟ ਕੀਤੀ ਆ PLPA ਦੇ ਵਿੱਚ, ਉਹਦੇ 'ਚ ਇਹਨਾਂ ਨੇ ਹੁਣ ਅਲਾਉ ਕਰਤਾ ਕਿ ਤੁਸੀਂ 2.5 ਏਕੜ ਦੀ ਬਜਾਏ 1 ਏਕੜ ਵਿੱਚ ਪੂਰਾ ਫਾਰਮ ਹਾਊਸ, ਜਿੱਦਾਂ ਮਤਲਬ ਚੰਡੀਗੜ੍ਹ ਵਿੱਚ ਮਕਾਨ ਬਣਦੇ ਨੇ ਜਾਂ ਸ਼ਹਿਰਾਂ 'ਚ ਬਣਦੇ ਨੇ, 70-80% ਕਵਰਡ ਏਰੀਆ ਤੁਸੀਂ ਮਕਾਨ ਬਣਾ ਸਕਦੇ ਹੋ। ਔਰ ਇਹਦੇ 'ਚ ਜਿਹੜਾ ਲੈਂਡ ਮਾਫੀਆ ਦੀ ਗੱਲ ਕੀਤੀ ਆ, ਇਹਨਾਂ ਨੂੰ ਪਤਾ ਸੀਗਾ ਕਿ ਅਸੀਂ ਕੈਬਨਿਟ ਵਿੱਚ ਇਹ ਅਮੈਂਡਮੈਂਟ ਕਰਨੀ ਆ, ਮਾਸਟਰ ਪਲਾਨ ਨੂੰ ਛੇੜਛਾੜ ਕਰਨੀ ਆ। ਪਹਿਲਾਂ ਇਹਨਾਂ ਨੇ, ਦਿੱਲੀ ਦੇ ਲੋਕਾਂ ਨੇ, ਜਿਹੜੇ ਆਗੂ ਨੇ ਕੇਜਰੀਵਾਲ, ਸਿਸੋਡੀਆ, ਸਤਿੰਦਰ ਜੈਨ ਔਰ ਜਿਹੜਾ ਲੈਂਡ ਸ਼ਾਰਕਸ ਨੇ ਪੰਜਾਬ ਦੇ ਵਿੱਚ, ਪਹਿਲਾਂ ਇਹਨਾਂ ਨੇ ਜ਼ਮੀਨਾਂ ਚੱਕੀਆਂ, ਕਿਉਂਕਿ ਜਦੋਂ ਰਿਸਟ੍ਰਿਕਟਡ ਏਰੀਆ ਸੀਗਾ, ਮਿਸਾਲ ਦੇ ਤੌਰ ਤੇ ਚੰਡੀਗੜ੍ਹ ਦੇ ਨੇੜੇ ਨੇੜੇ ਰਿਸਟ੍ਰਿਕਟਡ ਏਰੀਆ ਦੀ ਕੀਮਤ 1-1 ਕਰੋੜ ਰੁਪਈਆ ਏਕੜ ਸੀਗਾ, ਕਿਉਂਕਿ ਉੱਥੇ ਕੁਝ ਤੁਸੀਂ ਬਣਾ ਨਹੀਂ ਸਕਦੇ ਸੀਗੇ। ਪਹਿਲਾਂ ਇਹਨਾਂ ਨੇ ਲੈਂਡ ਬੈਂਕ ਇਕੱਠਾ ਕੀਤਾ, ਇੱਥੋਂ ਲੈ ਕੇ ਚੰਡੀਗੜ੍ਹ ਤੋਂ ਪਠਾਨਕੋਟ, ਹੁਸ਼ਿਆਰਪੁਰ ਦੀ ਕੰਢੀ ਬੈਲਟ ਤੱਕ ਇਹਨਾਂ ਨੇ ਸਸਤੀਆਂ ਜ਼ਮੀਨਾਂ ਚੱਕੀਆਂ, ਕਿਉਂਕਿ ਇਹਨਾਂ ਨੂੰ ਪਤਾ ਸੀ ਕਿ ਅਸੀਂ ਇਹ ਕਾਨੂੰਨ ਵਿੱਚ ਤਬਦੀਲੀ ਕਰਾ ਲੈਣੀ ਕੈਬਨਿਟ ਤੋਂ। ਔਰ ਜ਼ਮੀਨਾਂ ਚੱਕਣ ਤੋਂ ਬਾਅਦ ਇਹਨਾਂ ਨੇ ਇਹ PLPA ਦਾ ਸੈਕਸ਼ਨ 4 ਵਿੱਚ ਜਿਹੜੀ ਤਬਦੀਲੀ ਕੀਤੀ ਆ, ਉਹਦੇ ਨਾਲ ਕੀ ਹੋਇਆ ਕਿ ਓਵਰਨਾਈਟ ਰਾਤੋਂ ਰਾਤ ਇੱਕ ਦਾ 5 ਕਰੋੜ ਰੁਪਈਆ ਕਿੱਲੇ ਦਾ ਬਣਾ ਲਿਆ ਇਹਨਾਂ ਨੇ। ਇਹਦੇ ਨਾਲੋਂ ਵੱਡੀ ਠੱਗੀ ਪੰਜਾਬ ਦੇ ਨਾਲ ਨਹੀਂ ਹੋ ਸਕਦੀ। ਇਹ ਇਕੋਲੋਜੀ ਦਾ ਵੀ ਬਲਾਤਕਾਰ ਆ। ਇੱਥੇ ਹੁਣ ਚੰਡੀਗੜ੍ਹ ਤੋਂ ਲੈ ਕੇ ਤੇ ਪਠਾਨਕੋਟ ਤੱਕ ਸਾਰਾ ਕੰਕਰੀਟ ਜੰਗਲ ਬਣ ਜਾਏਗਾ, ਦਰਖਤ ਵੱਢੇ ਜਾਣਗੇ, ਲੇਕਿਨ ਕਿਸੇ ਦਿੱਲੀ ਵਾਲਿਆਂ ਨੂੰ ਕੀ ਪਰਵਾਹ ਹੈਗੀ, ਕਿਉਂਕਿ ਇੱਥੇ ਤਾਂ ਗੈਰ ਪੰਜਾਬੀਆਂ ਦਾ ਰਾਜ ਆ। ਸਾਡਾ ਚੀਫ ਸੈਕਟਰੀ ਗੈਰ ਪੰਜਾਬੀ, ਸਾਡਾ ਡੀਜੀਪੀ ਗੈਰ ਪੰਜਾਬੀ, ਸਾਡਾ ਹੋਮ ਸੈਕਟਰੀ ਗੈਰ ਪੰਜਾਬੀ, ਸਾਡੇ ਰੇਰਾ ਦਾ ਚੇਅਰਮੈਨ ਗੈਰ ਪੰਜਾਬੀ, ਸਾਡਾ ਇੰਡਸਟਰੀਅਲ ਕਾਰਪੋਰੇਸ਼ਨ ਦਾ ਚੇਅਰਮੈਨ ਗੈਰ ਪੰਜਾਬੀ। ਜਿੰਨੀਆਂ ਇੰਪੋਰਟੈਂਟ ਅਸਾਈਨਮੈਂਟਸ, ਉਹ ਪੋਜੀਸ਼ਨਾਂ ਨੇ, ਸਾਰੇ ਗੈਰ ਪੰਜਾਬੀਆਂ ਨੇ ਕਬਜ਼ਾ ਕਰ ਲਿਆ ਪੰਜਾਬ ਦੇ ਉੱਤੇ ਆਣ ਕੇ। ਕੋਠੀਆਂ ਤੇ ਕਬਜ਼ਾ ਕਰ ਲਿਆ ਸਾਡੀਆਂ, ਸਾਡੇ ਦਫ਼ਤਰਾਂ ਦੇ ਉੱਤੇ ਕਬਜ਼ਾ ਕਰ ਲਿਆ। ਜਿੰਨੀਆਂ ਨੌਕਰੀਆਂ ਉਹ ਸਾਰੀਆਂ ਗੈਰ ਪੰਜਾਬੀਆਂ ਨੂੰ ਦੇ ਦਿੱਤੀਆਂ। ਬਹੁਤ ਵੱਡਾ ਧੋਖਾ, ਬਹੁਤ ਵੱਡਾ ਫਰਾਡ ਇਸ ਸਰਕਾਰ ਨੇ ਕੀਤਾ। ਔਰ ਅੱਜ ਮੈਂ ਗਵਰਨਰ ਸਾਹਿਬ ਨੂੰ ਚੇਤੇ ਕਰਾਇਆ ਕਿ ਤੁਸੀਂ ਜਿਹੜਾ ਟੋਯੋਟਾ ਹਾਈਲਕਸ, ਜਿਹੜੀਆਂ ਇਹਨਾਂ ਨੇ 144 ਗੱਡੀਆਂ ਖਰੀਦੀਆਂ ਸੜਕ ਸੁਰੱਖਿਆ ਫੋਰਸ ਲਈ, ਉਹਦੀ ਰੈਪਰੈਜ਼ੈਂਟੇਸ਼ਨ ਤੇ ਤੁਹਾਡੇ ਵੱਲੋਂ ਦਿੱਤੇ ਹੁਕਮਾਂ ਦੀ ਹੁਕਮ ਅਦੂਲੀ ਕੀਤੀ ਆ। ਗਵਰਨਰ ਸਾਹਿਬ ਨੇ ਲਿਖਿਆ ਪਿਛਲੇ ਦਿਨੀ ਡੀਜੀਪੀ ਨੂੰ ਕਿ ਇਹਦੀ ਪ੍ਰੋਪਰ ਜਾਂਚ ਕਰਾ ਕੇ ਤੇ ਰਿਪੋਰਟ ਦਿੱਤੀ ਜਾਵੇ, ਲੇਕਿਨ ਡੀਜੀਪੀ ਨੇ, ਪੰਜਾਬ ਸਰਕਾਰ ਨੇ ਗਵਰਨਰ ਦੇ ਹਦਾਇਤਾਂ ਨੂੰ ਛਿੱਕੇ ਤੇ ਟੰਗਿਆ ਵਾ। ਔਰ ਤੁਸੀਂ ਸਾਰੇ ਜਾਣਦੇ ਕਿ ਟੋਯੋਟਾ ਹਾਈਲਕਸ ਇੱਕ ਗੱਡੀ ਦੇ ਪਿੱਛੇ 10 ਤੋਂ 15 ਲੱਖ ਰੁਪਇਆ ਡਿਸਕਾਊਂਟ ਮਿਲਦਾ, ਲੇਕਿਨ ਪੰਜਾਬ ਸਰਕਾਰ ਨੇ ਪੂਰੇ ਪੈਸੇ ਦਿੱਤੇ 144 ਗੱਡੀਆਂ ਦੇ ਤੇ ਬਾਅਦ ਵਿੱਚ ਪੈਸਾ ਕਮਿਸ਼ਨ ਵਿੱਚ ਖਾਦਾ। ਡੀਜੀਪੀ ਦੇ ਨਾਮ ਤੇ ਬਿਲਿੰਗ ਆ, ਭਗਵੰਤ ਮਾਨ ਉਹਦਾ ਹੋਮ ਮਿਨਿਸਟਰ ਆ। ਔਰ ਇਹਦੇ ਨਾਲੋਂ ਵੱਡੀ ਠੱਗੀ, black and white, open and shut case of corruption, ਲੇਕਿਨ ਕੋਈ ਜਾਂਚ ਨਹੀਂ ਕਰਾਈ। ਪਰ ਜੇ ਸਾਡੇ ਤੇ ਐਫਆਈਆਰ ਦਰਜ ਕਰਨੀ ਆ ਤੇ ਉਹ ਤਾਂ ਫੋਰੈਂਸਿਕ ਜਾਂਚ ਘੰਟਿਆਂ 'ਚ ਹੀ ਲੈ ਆਉਂਦੇ ਨੇ। ਔਰ ਜਿਹੜੀ ਆਡੀਓ ਦੀ ਜਾਂਚ ਕਰਾਈ, ਉਹ ਕਿਵੇਂ, ਕਿਹੜੀ ਫੋਰੈਂਸਿਕ ਹੈ ਅਤੀਸ਼ੀ ਦੀ? ਅਤੀਸ਼ੀ ਦਾ ਜਿਹੜਾ ਵੌਇਸ ਸੈਂਪਲ ਤਾਂ ਲਿਆ ਹੀ ਨਹੀਂ ਸਾਡੀ ਲੈਬ ਨੇ, ਉਹ ਕਿਵੇਂ ਕਹਿਤਾ ਕਿ ਉੱਥੇ ਅਤੀਸ਼ੀ ਨੇ ਫਲਾਣੇ ਸ਼ਬਦ ਨਹੀਂ ਬੋਲੇ? ਇਸ ਤਰ੍ਹਾਂ ਦਾ ਫਰਾਡ ਪੰਜਾਬ ਦੇ ਵਿੱਚ ਚੱਲ ਰਿਹਾ। ਅੱਜ ਸਾਡਾ ਵਫਦ ਜਿਹੜਾ ਸੀਗਾ, ਉਹ ਪੰਜਾਬ ਕਿਸਾਨ ਕਾਂਗਰਸ ਦੇ ਪ੍ਰਧਾਨ ਸਾਹਿਬ ਮੇਰੇ ਨਾਲ ਖੜੇ ਨੇ, ਸਰਦਾਰ ਕਿਰਨਜੀਤ ਸਿੰਘ ਜੀ ਸੰਧੂ ਅਤੇ ਦੂਜੇ ਆਫਿਸ ਬੇਅਰਰਸ। ਅਸੀਂ ਇਹ ਦੋਨੋਂ ਰੈਪਰੈਜ਼ੈਂਟੇਸ਼ਨਾਂ ਗਵਰਨਰ ਨੂੰ ਦੇ ਕੇ ਆਏ ਆ। ਆਸ ਕਰਦੇ ਹਾਂ ਕਿ ਗਵਰਨਰ ਕਨਸਟੀਟਿਊਸ਼ਨਲ ਹੈੱਡ ਆ, ਇਹਦੇ ਵਿੱਚ ਕੋਈ ਨਾ ਕੋਈ ਮੁਦਾਖਲਤ ਕਰਕੇ ਤੇ ਇਸ ਪੰਜਾਬ ਨੂੰ ਇਨਸਾਫ ਦਿਵਾਉਣ ਦੀ ਕੋਸ਼ਿਸ਼ ਕਰਨਗੇ। ਧੰਨਵਾਦ ਤੁਹਾਡਾ ਬਹੁਤ।
ਖਹਿਰਾ ਸਾਹਿਬ, ਜੋ ਐਫਆਈਆਰ ਦਰਜ ਹੋਈ ਹੈ, ਉਹ 6 ਘੰਟਿਆਂ ਬਾਅਦ ਹੀ ਜਿਹੜੀ ਆ ਉਹ ਦਰਜ ਕਰ ਲਿੱਤੀ ਗਈ, 1 ਵਜੇ ਦੇ ਤਕਰੀਬਨ ਆ ਗਈ ਸੀ ਤੇ 11 ਵਜੇ ਦੇ।
ਹਾਂਜੀ, ਮੈਂ ਦੇਖੀ ਉਹਦੀ ਟਾਈਮਿੰਗ।
ਕੀ ਲੱਗਦਾ 6 ਘੰਟਿਆਂ ਦੇ ਵਿੱਚ ਵਿੱਚ ਵੌਇਸ ਸੈਂਪਲਿੰਗ ਲੈ ਕੇ ਜਿਹੜੀ ਆ ਉਹ ਪਾਸ ਵੀ ਕਰ ਦਿੱਤੀ ਗਈ, ਐਫਐਸਐਲ ਦੀ ਰਿਪੋਰਟ ਵੀ ਆ ਗਈ?
ਸੋ ਉਹੀ ਤਾਂ ਮੈਂ ਜ਼ਿਕਰ ਕੀਤਾ ਵਾ। ਮਤਲਬ ਹੀ ਕੋਈ ਨਹੀਂਗਾ। ਇਹ ਸਾਰਾ ਫਰਾਡੂਲੈਂਟ ਕਨਕੌਕਟਡ ਸਟੋਰੀ ਆ ਕਿ 6 ਘੰਟਿਆਂ 'ਚ ਪਰਚਾ ਦਰਜ ਹੋ ਗਿਆ। ਜਲੰਧਰ ਦੇ ਸੀਪੀ ਨੇ 6 ਘੰਟਿਆਂ ਦੇ ਵਿੱਚ ਵੌਇਸ ਸੈਂਪਲ ਵੀ, ਸੌਰੀ, ਆਡੀਓ ਦੀ ਫੋਰੈਂਸਿਕ ਜਾਂਚ ਵੀ ਲੈ ਲਈ, ਵੀਡੀਓ ਦੀ। ਤੇ ਜਦ ਮੈਂ ਕਿਹਾ ਕਿ ਅਤੀਸ਼ੀ ਜਿਹੜੇ ਕਿ ਅਪਸ਼ਬਦ ਬੋਲੀ ਗੁਰੂ ਤੇਗ ਬਹਾਦਰ ਸਾਹਿਬ ਜਾਂ ਸਾਡੇ ਗੁਰੂਆਂ ਵਾਸਤੇ, ਉਹਦਾ ਵੌਇਸ ਦਾ ਸੈਂਪਲ ਤਾਂ ਲਿਆ ਹੀ ਨਹੀਂ ਗਿਆ ਵਾ। ਉਹਦੇ ਸੈਂਪਲਿੰਗ ਤੋਂ ਬਗੈਰ ਹੀ ਫੋਰੈਂਸਿਕ ਨੇ ਉਹਨੂੰ ਜਾਂਚ ਦਿੱਤੀ। ਅਸਲ ਕੋਗਨੀਜੈਂਸ ਇਹਦੀ ਸਪੀਕਰ ਦਿੱਲੀ ਨੇ ਲਈ ਆ। ਇਹਨਾਂ ਨੂੰ ਨੋਟਿਸ ਕੱਢਿਆ ਸੀਗਾ ਇਹਨਾਂ ਨੇ ਕੱਲ੍ਹ, 10 ਦਿਨ ਦਾ ਟਾਈਮ ਹੋਰ ਮੰਗਿਆ, ਪਰ ਮੈਨੂੰ ਪਤਾ ਲੱਗਿਆ ਕਿ ਉਹ 10 ਦਿਨ ਦੇ ਟਾਈਮ ਦੇਣ ਤੋਂ ਇਨਕਾਰੀ ਨੇ ਔਰ ਉਹਨਾਂ ਨੇ ਕਿਹਾ ਕਿ ਅਗਲੇ 48 ਘੰਟਿਆਂ ਵਿੱਚ ਸਾਨੂੰ ਫੋਰੈਂਸਿਕ ਜਾਂਚ ਦੀ ਰਿਪੋਰਟ ਵੀ ਦਿਓ, FIR ਦੀ ਕਾਪੀ ਵੀ ਦਿਓ। ਦੇਖੋ, 2 ਦਿਨ FIR ਚੋਰਾਂ ਵਾਂਗੂ, ਹਲੇ ਵੀ ਚੋਰਾਂ ਵਾਂਗੂ, ਹਲੇ ਅਪਲੋਡ ਨਹੀਂ ਕੀਤੀ। ਜਿਹੜਾ ਕਾਨੂੰਨ ਕਹਿੰਦਾ ਵਾ ਕਿ it should be uploaded online, ਉਹ ਵੀ ਨਹੀਂ ਕੀਤੀ। ਇਸ ਕਰਕੇ ਪੰਜਾਬ ਦੇ ਵਿੱਚ ਜਦੋਂ ਪਹਿਲਾਂ ਰਿਪੀਟਡਲੀ ਕਹਿ ਰਿਹਾ, ਪੰਜਾਬ ਦੇ ਲੋਕਾਂ ਨੂੰ ਕਹੂੰਗਾ ਕਿ ਜ਼ਿਆਦਾ ਤੋਂ ਜ਼ਿਆਦਾ ਇਹ ਸ਼ਬਦ ਵਰਤੋ ਕਿ ਅੱਜ ਪੰਜਾਬ ਨੂੰ ਪੁਲਿਸ ਰਾਜ ਬਣਾਤਾ, ਪੁਲਿਸ ਸਟੇਟ ਬਣਾਤਾ।
10 ਘੰਟੇ ਦਾ ਸਮਾਂ ਵੀ ਮੰਗਿਆ ਗਿਆ, ਸੋ ਮਾਫ ਕਰਨਾ, 10 ਦਿਨ ਦਾ ਮੰਗਿਆ।
10 ਦਿਨ ਦਾ।
ਸੀਪੀ ਜਲੰਧਰ ਨੇ ਵੀ, ਡੀਜੀਪੀ ਪੰਜਾਬ ਨੇ ਵੀ ਤੇ ਨਾਲ ਹੀ ਸਪੈਸ਼ਲ ਡੀਜੀਪੀ ਜਿਹੜੇ ਸਾਈਬਰ ਕ੍ਰਾਈਮ ਨੇ, ਉਹਨਾਂ ਨੇ ਵੀ।
ਹਾਂਜੀ।
ਜਵਾਬ
ਸਾਨੂੰ 10 ਦਿਨ ਦਾ ਸਮਾਂ ਦੇ।
ਮੈਂ ਦੇਖਿਆ, ਉਹਨਾਂ ਨੇ ਮੰਨਣਾ ਨਹੀਂਗਾ। ਉਹਨਾਂ ਨੇ ਕਹਿ ਦਿੱਤਾ ਕਿ ਉਹਨਾਂ ਮੈਨੂੰ ਲੱਗਦਾ ਕਿ ਉਹ ਇਹਨੂੰ ਸ਼ਾਰਟਲੀ ਫੋਲੋ ਅਪ ਕਰਨਗੇ। ਔਰ ਅਫਸਰਾਂ ਨੂੰ ਮੈਂ ਸਿਰਫ ਕਹਿਣਾ ਚਾਹੁੰਦਾ ਕਿ ਤੁਹਾਨੂੰ ਹੱਥ ਠੋਕੇ ਬਣਾ ਕੇ, ਤੁਹਾਡਾ ਇਸਤੇਮਾਲ ਕਰਕੇ ਪਰਚੇ ਅਲਟੀਮੇਟਲੀ ਜਾਂ ਐਕਸ਼ਨ ਤੁਹਾਡੇ ਤੇ ਹੋਣਾ। ਹੁਣ ਜੇ ਕੋਈ ਸਪੀਕਰ ਵਿਧਾਨ ਸਭਾ, ਆਟੋਨੋਮਸ ਬਾਡੀ ਆ ਵਿਧਾਨ ਸਭਾ ਦਿੱਲੀ, ਇਹ ਪ੍ਰਾਪਰਟੀ ਉਹਨਾਂ ਦੀ ਸੀਗੀ, ਅਗਰ ਉਹਨਾਂ ਨੇ ਕੋਈ ਐਕਸ਼ਨ ਲਿਆ ਤਾਂ ਸੀਪੀ ਦਾ ਨੁਕਸਾਨ ਹੋਣਾ, ਸਪੈਸ਼ਲ ਡੀਜੀਪੀ ਜਿਹੜਾ ਹੈ ਸਾਈਬਰ ਕ੍ਰਾਈਮ ਦਾ ਨੁਕਸਾਨ ਹੋਣਾ, ਡੀਜੀਪੀ ਦਾ। ਇਹਨਾਂ ਨੇ ਜਿਹੜੇ ਝਾੜੂ ਵਾਲੇ ਜਿਹੜੇ ਬੈਠੇ ਨੇ, ਇਹਨਾਂ ਨੇ ਤਾਂ ਫਰਜ਼ੀ ਤੇ ਜ਼ੁਬਾਨੀ ਹੁਕਮ ਦਿੱਤੇ, ਇਹ ਤਾਂ ਕਿਸੇ ਘੇਰੇ 'ਚ ਨਹੀਂ ਆਉਣੇ। ਇਸ ਕਰਕੇ ਇਹ ਸਾਰੀਆਂ ਗੱਲਾਂ ਦਰਸਾਉਂਦੀਆਂ ਨੇ ਬਾਰ-ਬਾਰ ਕਿ ਪੰਜਾਬ ਪੁਲਿਸ ਰਾਜ ਵਿੱਚ ਤਬਦੀਲ ਹੋ ਚੁੱਕਾ ਹੈ।
ਖਹਿਰਾ ਸਾਹਿਬ, ਜਿਹੜੇ ਮੁਕੱਦਮੇ ਤੁਹਾਡੇ ਖਿਲਾਫ ਦਰਜ ਹੋਏ ਤੇ ਨਾਲ ਹੋਏ ਕਾਂਗਰਸੀਆਂ ਦੇ ਖਿਲਾਫ, ਕੀ ਕਾਂਗਰਸ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਖਿਲਾਫ ਲਾਮਬੰਦ ਹੋ ਰਹੀ ਹੈ?
ਦੇਖੋ, ਸਾਡਾ ਇਹ ਜਿਹੜੀ ਬਦਲਾਖੋਰੀ, ਪਹਿਲਾਂ ਤਾਂ ਮੈਂ ਕਹਿਣਾ ਚਾਹੁੰਦਾ ਕਿ ਪੁਰਾਣੇ ਸਮੇਂ 'ਚ ਮਾੜਾ ਮੋਟਾ ਲੀਡਰਾਂ ਦੀ ਆਪਸ ਵਿੱਚ ਹੋਇਆ ਕਰਦੀ ਸੀ, ਲੇਕਿਨ ਇਹਨਾਂ ਨੇ ਸਰਪੰਚ ਪੱਧਰ ਤੱਕ, ਪੰਚ ਪੱਧਰ ਤੱਕ, ਕਾਉਂਸਲਰ ਪੱਧਰ ਤੱਕ, ਆਮ ਬੰਦੇ ਤੱਕ ਪੱਧਰ ਤੱਕ ਬਦਲਾਖੋਰੀ ਪਹੁੰਚਾਤੀ ਆ। ਕਾਂਗਰਸ ਪਾਰਟੀ ਮਨਰੇਗਾ ਦੇ ਜਿਹੜੇ ਕਾਨੂੰਨ ਬਦਲੇ ਨੇ, ਉਹਦੇ ਇੱਕ ਪਬਲਿਕ ਕੰਟੈਕਟ ਪ੍ਰੋਗਰਾਮ ਕੀਤਾ। ਮੈਂ ਬਘੇਲ ਸਾਹਿਬ ਨੂੰ ਕਿਹਾ ਸੀਗਾ ਕਿ ਇੱਕ ਸਪੈਸ਼ਲ ਕੰਡੈਮਨੇਸ਼ਨ ਜਿਹੜੀ ਆ, ਜੋ ਬਦਲਾਖੋਰੀ ਹੋ ਰਹੀ ਕਾਂਗਰਸ ਦੇ ਲੀਡਰਾਂ ਦੇ ਖਿਲਾਫ ਪਰਚੇ ਦਰਜ ਹੋ, ਮੇਰੇ ਤੇ ਤਾਂ ਹੁਣ ਛੇਵਾਂ ਪਰਚਾ ਦਰਜ ਕਰਤਾ ਜੀ, ਛੇਵਾਂ ਸਿਰਫ ਆ ਪਿਛਲੇ 3, 3.5 ਸਾਲ ਵਿੱਚ। ਸੋ ਮੈਂ ਸਮਝਦਾ ਕਿ ਕਾਂਗਰਸ ਪਾਰਟੀ ਨੂੰ ਆਪਣੇ ਲੀਡਰਾਂ ਨੂੰ ਡਿਫੈਂਡ ਔਰ ਵਰਕਰਾਂ ਨੂੰ ਡਿਫੈਂਡ ਕਰਨ ਦੀ ਬਹੁਤ ਲੋੜ ਆ। ਔਰ ਮੈਂ ਤਾਂ ਇਹ ਕਹਿ ਰਿਹਾ ਪਬਲਿਕਲੀ ਕਿ ਪ੍ਰਮਾਤਮਾ ਕਰੇ ਸਾਡੀ ਸਰਕਾਰ ਬਣੇ, ਇੱਕ ਪੂਰਾ ਪੋਲੀਟੀਕਲ ਵੈਂਡੇਟਾ ਕਮਿਸ਼ਨ ਬਣਾਇਆ ਜਾਵੇਗਾ, ਜਿਹਦੇ 'ਚ ਸੈਂਕੜੇ ਹਜ਼ਾਰਾਂ ਕੇਸ ਜਿਹੜੇ ਪੰਜਾਬ 'ਚ ਦਰਜ ਹੋਏ ਨੇ, ਨਾ ਸਿਰਫ ਕਾਂਗਰਸ ਵਰਕਰਾਂ ਦੇ ਖਿਲਾਫ, ਕਿਸੇ ਵੀ ਖਿਲਾਫ ਪਰਚੇ ਦਰਜ ਨੇ, ਉਹ ਆਉਣਗੇ ਔਰ ਉਹਦੇ ਤੇ ਅਸੀਂ ਉਹਨਾਂ ਨੂੰ ਇਨਸਾਫ ਦਿਆਂਗੇ। ਉਲਟੇ ਪਰਚੇ, ਜਿਨ੍ਹਾਂ ਲੋਕਾਂ ਨੇ ਝੂਠੇ ਪਰਚੇ ਦਰਜ ਕਰਾਏ ਨੇ, ਸੈਕਸ਼ਨ 182 ਲਾ ਕੇ ਉਹਨਾਂ ਦੇ ਉੱਤੇ ਉਲਟੇ ਪਰਚੇ ਦਰਜ ਕਰਾਵਾਂਗੇ। ਦੱਸੋ, ਰੈਡੀ ਆ ਤੁਸੀਂ?
ਦਾਦੋ ਰੈਡੀ ਬਈ? ਹਾਂਜੀ। ਖਹਿਰਾ ਸਾਹਿਬ, ਅੱਜ ਗਵਰਨਰ ਸਾਹਿਬ ਨੂੰ ਮਿਲ ਕੇ
ਦੋਸਤੋ, ਇਸ ਤਰ੍ਹਾਂ ਅੱਜ ਅਸੀਂ ਆਨਰੇਬਲ ਗਵਰਨਰ ਪੰਜਾਬ ਨੂੰ ਮਿਲੇ ਆ। ਸਾਡੇ ਦੋ ਇੰਪੋਰਟੈਂਟ ਇਸ਼ੂਜ਼ ਸੀਗੇ। ਇੱਕ ਤਾਂ ਤੁਸੀਂ ਸਾਰੇ ਅੱਛੀ ਤਰ੍ਹਾਂ ਜਾਣਦੇ ਹੋ ਕਿ ਅੱਜ ਪੰਜਾਬ ਦੇ ਵਿੱਚ ਬਦਲਾਖੋਰੀ ਜਿਹੜੀ ਆ, ਉਹ ਸਿਖਰਾਂ ਤੇ ਆ। ਜਿਹੜਾ ਵੀ ਪੰਜਾਬ ਦੇ ਵਿੱਚ ਕੋਈ ਹਿੰਮਤ ਕਰਦਾ ਸਰਕਾਰ ਦੇ ਖਿਲਾਫ ਕੋਈ ਵੀ ਗੱਲ ਕਰਨ ਦਾ, ਨੁਕਤਾਚੀਨੀ ਕਰਨ ਦਾ, ਜਾਣਕਾਰੀ ਲੈਣ ਦਾ, ਉਹਨਾਂ ਦੇ ਉੱਤੇ ਕਿਵੇਂ ਰੈਂਡਮਲੀ ਪਰਚੇ ਦਰਜ ਕੀਤੇ ਗਏ, ਚਾਹੇ ਉਹ 10 ਪੱਤਰਕਾਰਾਂ ਦੇ, ਆਜ਼ਾਦ ਮੀਡੀਆ ਦੇ ਪਰਚੇ ਦਰਜ ਹੋਏ। ਉਸ ਤੋਂ ਬਾਅਦ ਅਤੀਸ਼ੀ ਨੇ ਜੋ ਅਪਸ਼ਬਦ ਬੋਲੇ ਵਿਧਾਨ ਸਭਾ ਦਿੱਲੀ 'ਚ, ਪਰਚਾ ਉਹਦਾ ਜਲੰਧਰ ਵਿੱਚ ਦਰਜ ਕਰਤਾ ਤੇ ਪਰਚਾ ਖਹਿਰੇ ਤੇ ਕਰਤਾ, ਪ੍ਰਗਟ ਸਿੰਘ ਤੇ ਕਰਤਾ, ਸੁਖਬੀਰ ਸਿੰਘ ਬਾਦਲ ਤੇ ਕਰਤਾ। ਇਹ ਦਰਸਾਉਂਦਾ ਵਾ ਕਿ ਅੱਜ ਪੰਜਾਬ ਇੱਕ ਪੁਲਿਸ ਸਟੇਟ ਬਣ ਕੇ ਰਹਿ ਗਿਆ ਵਾ। ਇਸ ਲਈ ਇੱਕ ਮੁੱਦਾ ਤਾਂ ਸਾਡਾ ਇਹ ਸੀਗਾ ਕਿ ਅਸੀਂ ਗਵਰਨਰ ਸਾਹਿਬ ਨੂੰ ਕਿਹਾ ਕਿ ਕਿਰਪਾ ਕਰਕੇ ਡੀਜੀਪੀ ਪੰਜਾਬ ਨੂੰ ਜਵਾਬ ਤਲਬੀ ਮੰਗੋ ਉਹਨਾਂ ਦੀ, ਔਰ ਵਿਸ਼ੇਸ਼ ਤੌਰ ਤੇ ਜਿਹੜੀ ਬਦਲਾਖੋਰੀ ਮੇਰੇ ਆਪਣੇ ਹਲਕੇ ਭੁਲੱਥ ਵਿੱਚ ਕੀਤੀ ਗਈ ਹੈ, ਪਿਛਲੀਆਂ ਬਲਾਕ ਸੰਮਤੀ, ਜ਼ਿਲ੍ਹਾ ਪਰਿਸ਼ਦ ਦੀਆਂ ਚੱਲਦੀਆਂ ਇਲੈਕਸ਼ਨਾਂ ਵਿੱਚ 9 ਮੁਕੱਦਮੇ ਦਰਜ ਕੀਤੇ ਗਏ ਨੇ, 9 FIRs ਝੂਠੀਆਂ, ਔਰ ਉਹਨਾਂ ਵਿੱਚ 2 ਦਰਜਨ ਤੋਂ ਜ਼ਿਆਦਾ ਇੰਪੋਰਟੈਂਟ ਕਾਂਗਰਸ ਦੇ ਆਗੂ, ਜਿਹੜੇ ਚੇਅਰਮੈਨ ਰਹੇ ਨੇ ਮਾਰਕੀਟ ਕਮੇਟੀਆਂ ਦੇ, ਜਿਹੜੇ ਨਗਰ ਪੰਚਾਇਤਾਂ ਦੇ ਪ੍ਰਧਾਨ ਨੇ, ਜਿਹੜੇ ਸਰਪੰਚ ਨੇ, ਪਿੰਡਾਂ ਦੇ ਨੰਬਰਦਾਰ ਨੇ, ਉਹਨਾਂ ਨੂੰ ਚੁਣ ਚੁਣ ਕੇ, ਕਿਸੇ ਨੂੰ ਇੱਧਰੋਂ ਚੁਣ ਲਿਆ, ਕਿਸੇ ਨੂੰ ਇੱਧਰੋਂ ਚੁਣ ਲਿਆ, ਕਿਸੇ ਨੂੰ ਇੱਧਰੋਂ ਚੁਣ ਲਿਆ, ਉਹਨਾਂ ਨੂੰ ਪਰਚਿਆਂ 'ਚ ਨਾਮਜ਼ਦ ਕਰਤਾ ਤਾਂ ਕਿ ਦਹਿਸ਼ਤ ਪਾਈ ਜਾ ਸਕੇ। ਔਰ ਇੱਥੇ ਹੀ ਬਸ ਨਹੀਂ, ਇੱਕ ਇਦਾਂ ਦੀ ਫਜ਼ੂਲ FIR ਦਰਜ ਕੀਤੀ ਹੈ, FIR number 251, police station Subhanpur.